ਅਬਿਨਾਸੀ, ਕੀ ਤੁਹਾਡਾ ਮਨ ਇਹਨਾਂ ਚਾਰਾਂ ਵਰਨਾਂ ਤੋਂ ਉੱਤੇ ਉੱਠ ਚੁੱਕਾ ਹੈ? ਕੀ ਤੁਸੀਂ ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਨੂੰ ਮੰਨਦੇ ਨਹੀਂ ਹੋ? ਜੇ ਨਹੀਂ ਮੰਨਦੇ, ਫਿਰ ਤੁਸੀਂ ਬ੍ਰਾਹਮਣ ਹੋ, ਫਿਰ ਤੁਸੀਂ ਪੰਡਤ ਹੋ, ਵਿਦਵਾਨ ਹੋ। ਜੇ ਤੁਸੀਂ ਇਹਨਾਂ ਦੇ ਅੰਦਰ ਚੱਕਰਾਂ ਅੰਦਰ ਪਏ, ਫਿਰ ਤੁਸੀਂ ਅਜੇ ਪੰਡਤ ਬਣੇ ਹੀ ਨਹੀਂ। ਸਦਾ ਅਬਿਨਾਸੀ, ਅਬਿਨਾਸੀ ਤੋਂ ਭਾਵ ਹੈ ਆਤਮਿਕ ਮੌਤ ਤੋਂ ਬਚੇ ਹੋਣਾ। ਅਬਿਨਾਸੀ ਜੋ ਸਦਾ ਰਹਿਣ ਵਾਲੀ ਹੈ। ਅਬਿਨਾਸ਼ੀ ਪਰਮਾਤਮਾ ਨੂੰ ਵੀ ਕਿਹਾ ਜਾਂਦਾ ਹੈ। ਬਚਨ ਆਪਾਂ ਆਰੰਭ ਦੇ ਅੰਦਰ ਸਾਂਝੇ ਕੀਤੇ ਹਨ ਕਿ ਅਬਿਨਾਸ਼ੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਉਹ ਅਬਿਨਾਸ਼ੀ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਮਨ ਵਿੱਚੋਂ ਮੈਲ ਉਤਰ ਜਾਂਦੀ ਹੈ, ਕਿਉਂਕਿ ਮਨ ਮਲੀਨਤਾ ਨਾਲ ਭਰਿਆ ਤਾਂ ਤਾਂ ਵਿਖੇਵਾ ਨਜ਼ਰ ਆਉਂਦਾ ਹੈ ਸਾਨੂੰ, ਇਹ ਮੇਰਾ ਹੈ, ਇਹ ਤੇਰਾ ਹੈ, ਇਹ ਆਪਣਾ ਹੈ, ਇਹ ਪਰਾਇਆ ਹੈ, ਉੱਚਾ ਹੈ, ਇਹ ਨੀਵਾਂ ਹੈ। ਇਹ ਸਭ ਮਨ ਦੀ ਇੱਕ ਮੈਲ ਹੀ ਹੈ। ਸਤਿਗੁਰਾਂ ਦੇ ਅਬਿਨਾਸੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ, ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਗੁਣਾਂ ਦੇ ਨਿਧਾਨ ਦਾਨ ਖਜ਼ਾਨੇ ਨੂੰ, ਪ੍ਰਮਾਤਮਾ ਦੇ ਨਾਮ ਨੂੰ ਕੋਈ ਵਿਰਲਾ ਹੀ ਮੰਨਦਾ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਾ ਕੀ ਸ਼ਰਨ ਪਿਆ ਸੁਖ ਪਾਈਐ ਬਹੁੜ ਦੁਖ ਨਾ ਹੋਈ। ਉਸ ਪ੍ਰਮਾਤਮਾ ਦੀ ਸ਼ਰਨ ਵਿੱਚ ਪਿਆ ਹੋਇਆਂ ਕਦੀ ਜੀਵਨ ਅੰਦਰ ਦੁੱਖ ਨਹੀਂ ਲੱਗਦਾ, ਪਰ ਉਹਦੀ ਇੱਕ ਸ਼ਰਤ ਹੈ ਕਿ ਮੇਰੇ ਮਨ ਜਪ, ਐ ਮੇਰੇ ਮਨ ਜਪ ਕੀ ਗੁਰ ਗੋਪਾਲ, ਗੁਰੂ ਨੂੰ, ਗੋਪਾਲ ਜਾਂ ਧਰਤੀ ਦੀ ਪਾਲਣਾ ਕਰਨ ਵਾਲਾ ਪ੍ਰਮਾਤਮਾ, ਸੋਈ ਉਸ ਅਕਾਲ ਪੁਰਖ ਨੂੰ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ, ਜਦੋਂ ਉਹਦਾ ਨਾਮ ਜਪੇਗਾ, ਜਾ ਕੀ ਸ਼ਰਨ ਪਿਆ ਸੁਖ ਪਾਈਐ। ਸ਼ਰਨ ਪੈਣ ਤੋਂ ਭਾਵ ਹੈ ਗੁਰੂ ਦਾ ਪੱਲਾ ਫੜ ਲੈਣਾ, ਭਾਵ ਗੁਰੂ ਦੇ ਸ਼ਬਦ ਨੂੰ ਆਪਣੇ ਹਿਰਦੇ ਅੰਦਰ ਵਸਾਉਣਾ। ਗੁਰੂ ਦੇ ਸ਼ਬਦ ਨੂੰ ਹਿਰਦੇ ਅੰਦਰ ਵਸਾਵਾਂਗੇ, ਗੁਰੂ ਦੀ ਬਾਣੀ ਯਾਦ ਕਰਾਂਗੇ, ਵਿਚਾਰ ਨੂੰ ਧਾਰਨ ਕਰਾਂਗੇ ਤੇ ਸਤਿਗੁਰੂ ਕਹਿੰਦੇ ਤੈਨੂੰ ਜੀਵਨ ਅੰਦਰ ਕੋਈ ਦੁੱਖ ਨਹੀਂ ਲੱਗੇਗਾ। ਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਹਨ, ਇਹ ਮਨ ਅਵਰਨ ਸਦਾ ਅਬਿਨਾਸੀ, ਕਿ ਤੇਰਾ ਜਿਹੜਾ ਮਨ ਹੈ ਉਹ ਆਤਮ ਮੌਤ ਤੋਂ ਰਹਿਤ ਹੋ ਗਿਆ ਹੈ, ਕਿ ਚਾਰਾਂ ਵਰਨਾਂ ਦੇ ਅੰਦਰ ਤੇਰਾ ਮਨ ਨਹੀਂ ਭਟਕਦਾ। ਇਹ ਮਨ ਚੰਚਲ ਕਿ ਇਹ ਮਨ ਬੈਰਾਗੀ। ਪੰਡਤ ਜੀ, ਤੁਸੀਂ ਕਦੀ ਇਸ ਮਨ ਦੀ ਵਿਚਾਰ ਕੀਤੀ ਹੈ? ਕਦੀ ਸੋਚਿਆ ਹੈ ਕਿ ਇਹ ਮਨ ਚੰਚਲ ਹੈ, ਭਾਵ ਬਹੁਤ ਚਤਰਾਈਆਂ ਕਰਦਾ ਹੈ ਸੰਸਾਰ ਦੇ ਨਾਲ? ਜਿਵੇਂ ਇਸ ਸੰਸਾਰ ਨੇ ਚਤਰਾਈ ਕਰ ਲਈ, ਆਪਣੀ ਸਿਆਣਪ ਵਰਤ ਲਈ, ਸ਼ਾਇਦ ਅਸੀਂ ਸੋਚਦੇ ਹਾਂ ਗੁਰੂ ਨਾਲ ਵੀ ਸਾਡੀ ਉਹੀ ਚਤਰਾਈ ਚੱਲ ਜਾਵੇਗੀ, ਗੁਰੂ ਨਾਲ ਵੀ ਅਸੀਂ ਧੋਖਾ ਕਰ ਲਵਾਂਗੇ, ਗੁਰੂ ਨਾਲ ਵੀ ਅਸੀਂ ਇਦਾਂ ਦਾ ਆਪਣੇ ਮਨ ਚਤਰਾਈ ਰੱਖ ਕੇ ਇਦਾਂ ਕੰਮ ਕਰਾਂਗੇ, ਲੇਕਿਨ ਗੁਰੂ ਸਾਡੇ ਅੰਦਰ ਦੀਆਂ ਗੱਲਾਂ ਨੂੰ ਜਾਣਦਾ ਹੈ। ਇਸ ਵਾਸਤੇ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਪੰਡਤ ਜੀ, ਇਹ ਮਨ ਚੰਚਲ ਕਿ ਇਹ ਮਨ ਬੈਰਾਗੀ, ਇਹ ਮਨ ਚੰਚਲ ਹੈ ਜਾਂ ਬੈਰਾਗੀ ਹੈ, ਭਾਵ ਬੈਰਾਗ ਦੇ ਅੰਦਰ ਆਇਆ ਹੈ। ਇਸ ਮਨ ਕੋ ਮਮਤਾ ਕਿੱਥੋਂ ਲਾਗੀ? ਪੰਡਤ ਜੀ, ਤੁਸੀਂ ਕਦੀ ਸੋਚਿਆ ਹੈ ਕਿ ਇਸ ਮਨ ਨੂੰ ਮਾਇਆ ਦੀ ਮਮਤਾ ਕਿੱਥੋਂ ਲੱਗੀ ਹੈ?
ਉਹ ਕਿਹੜੀ ਸ਼ੈ ਹੈ ਜਿਹਨੂੰ ਮਾਇਆ ਦੀ ਮਮਤਾ ਨਾਲ ਘੇਰਿਆ? ਇਹ ਤੇਰਾ ਮਨ ਹੈ। ਇਸ ਮਨ ਕੀ ਮਮਤਾ ਕਿੱਥੋਂ ਲਾਗੀ ਪੰਡਤ, ਇਸ ਮਨ ਕਾ ਕਰੋ ਵਿਚਾਰ। ਆਹ ਗੱਲਾਂ ਵਿਚਾਰਨ ਵਾਲੀਆਂ ਤੁਸੀਂ ਕਦੀ ਵਿਚਾਰੀਆਂ ਹਨ? ਜਦੋਂ ਪੰਡਤ ਨੇ ਇਹ ਗੱਲ ਸੁਣੀ ਤੇ ਪੰਡਤ ਹੈਰਾਨ ਰਹਿ ਗਿਆ, ਬੜਾ ਸੋਚਣ ਲੱਗਾ, ਇਹ ਤਾਂ ਮੈਨੂੰ ਕਿਸੇ ਨੇ ਸਵਾਲ ਨਹੀਂ ਸੀ ਪੁੱਛਿਆ, ਪਹਿਲੀ ਵਾਰ ਸਵਾਲ ਮੇਰੇ ਅੱਗੇ ਆਇਆ ਹੈ। ਇਸ ਵਕਤ ਗੁਰਬਾਣੀ ਅੰਦਰ ਸਤਿਗੁਰ ਨੇ ਐਸੇ ਪ੍ਰਥਾ ਬੜੇ ਸਵਾਲ ਕੀਤੇ ਹਨ ਕਿ ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਦੀਓ, ਕਿ ਇਹ ਮਨ ਮਾਇਆ ਦਾ ਮਾਇਆ ਦਾ ਗੁਲਾਮ ਹੈ ਜਾਂ ਇਹ ਮਨ ਜਿਹੜਾ ਹੈ ਸੀਓ ਪ੍ਰਮਾਤਮਾ ਨਾਲ ਜੁੜਿਆ, ਕਦੀ ਵਿਚਾਰ ਕੀਤੀ ਹੈ? ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ, ਕਿ ਇਹ ਜਿਹੜਾ ਮਨ ਹੈ ਇਹ ਪੰਜਾਂ ਤੱਤਾਂ ਦੀ ਜੀਵ ਆਤਮਾ ਹੈ, ਕਦੀ ਸੋਚਿਆ ਹੈ? ਇਸ ਵਾਸਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਅੱਗੇ ਕਿਹਾ, ਕਹਿਣ ਲੱਗੇ ਪੰਡਤ ਜੀ ਮਾਇਆ ਮਮਤਾ ਕਰਤੇ ਲਾਈ। ਤੁਸੀਂ ਕਦੀ ਵਿਚਾਰ ਨਹੀਂ ਕੀਤੀ, ਤੁਸੀਂ ਕਹਿੰਦੇ ਮੈਂ ਵਿਦਵਾਨ ਹਾਂ, ਆਪਣੇ ਅੰਦਰ ਹੰਕਾਰ ਨੂੰ ਧਾਰਨ ਕਰਕੇ ਬੈਠੇ ਹੋ, ਲੇਕਿਨ ਇਹ ਜਿਹੜੀ ਮਾਇਆ ਦੀ ਮਮਤਾ ਹੈ ਇਹ ਵੀ ਉਸ ਕਰਤਾ ਪੁਰਖ ਪਰਮਾਤਮਾ ਨੇ ਲਾਈ ਹੈ। ਮਾਇਆ ਮਮਤਾ ਕਰਤੈ ਲਾਈ, ਕਰਤੇ ਤੋਂ ਭਾਵ ਉਹ ਕਰਤਾਰ ਜੋ ਕਰਨ ਵਾਲਾ ਹੈ, ਸੰਸਾਰ ਨੂੰ ਬਣਾਉਣ ਵਾਲਾ ਹੈ, ਉਹਨੇ ਆਪ ਹੀ ਮਾਇਆ ਦੀ ਮਮਤਾ ਜੀਵ ਦੇ ਅੰਦਰ ਲਾਈ ਹੈ। ਇਹੋ ਹੁਕਮ ਕਰ ਸ੍ਰਿਸ਼ਟ ਉਪਾਈ। ਪਰਮਾਤਮਾ ਨੇ ਇਸ ਮਾਇਆ ਦੀ ਮਮਤਾ ਦਾ ਇਹ ਹੁਕਮ ਜਿਹੜਾ ਹੈ ਇਹ ਸਾਰੇ ਸੰਸਾਰ ਦੇ ਉੱਤੇ ਵਰਤਾਇਆ ਹੋਇਆ ਹੈ। ਇੱਕ ਬੰਦੇ ਦੋ ਦੀ ਗੱਲ ਨਹੀਂ, ਸਾਰਾ ਸੰਸਾਰ ਇਸ ਮਮਤਾ ਦੇ ਅੰਦਰ ਗ੍ਰਿਫਤ ਹੈ। ਉਹ ਗੁਰੂ ਅਮਰਦਾਸ ਜੀ ਮਹਾਰਾਜ ਨੇ ਸੋਰਠੀ ਦੇ ਵਾਰ ਅੰਦਰ ਤੱਕ ਕਮਾਲ ਕਰਦੇ ਕਹਿਣ ਲੱਗੇ, ਜਦੋਂ ਇਹ ਮਾਇਆ ਰੂਪੀ ਨਾਗਣੀ ਕਿਸੇ ਨੂੰ ਖਾਂਦੀ ਹੈ ਮਮਤਾ, ਤੇ ਆਵਾਜ਼ ਨਹੀਂ ਆਉਂਦੀ। ਕੋਈ ਸਾਡੇ ਲਾਗੇ ਚੀਕ ਬੈਠ ਕੇ ਉਹ ਖਾ ਰਿਹਾ ਹੋਵੇ, ਉਹਦੇ ਖਾਣ ਦੀ ਆਵਾਜ਼ ਆਉਂਦੀ ਹੈ, ਇਹਦਾ ਮੂੰਹ ਦੇ ਅੰਦਰ ਕੁਝ ਪਿਆ ਹੈ, ਕੁਝ ਨਾ ਕੁਝ ਚਬਾ ਰਿਹਾ ਹੈ, ਉਹਦੀ ਆਵਾਜ਼ ਹੈ। ਲੇਕਿਨ ਇਹ ਮਾਇਆ ਰੂਪੀ ਮਮਤਾ ਐਸੀ ਨਾਗਣੀ ਹੈ ਕਿ ਬੰਦੇ ਨੂੰ ਖਾਂਦੀ ਵੀ ਹੈ ਤੇ ਬੰਦੇ ਨੂੰ ਫਿਰ ਪਤਾ ਨਹੀਂ ਲੱਗਦਾ ਮੈਂ ਕਿੱਧਰ ਨੂੰ ਜਾ ਰਿਹਾ, ਔਰ ਬਿਨਾਂ ਦੰਦਾਂ ਤੋਂ ਹੀ ਖਾਈ ਜਾ ਰਹੀ ਹੈ। ਗੁਰੂ ਅਮਰਦਾਸ ਜੀ ਮਹਾਰਾਜ ਬਖਸ਼ਿਸ਼ ਕੀਤੇ, ਕਹਿਣ ਲੱਗੇ ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾਂ ਜਗ ਖਾਇਆ। ਇੱਕ ਦੋ ਬੰਦਿਆਂ ਦੀ ਗੱਲ ਨਹੀਂ, ਸਾਰੇ ਸੰਸਾਰ ਨੂੰ ਇਸ ਮਾਇਆ ਦੀ ਮਮਤਾ ਨੇ ਖਾਧਾ ਹੈ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾ ਜਗ ਖਾਇਆ, ਮਨਮੁਖ ਖਾਧੇ। ਕਿਹੜੇ ਖਾਧੇ ਗਏ? ਜਿਹੜੇ ਮਨਮੁਖ ਹਨ, ਜਿਹੜੇ ਮਨ ਦੀ ਮਤ ਮਗਰ ਰਚਾਉਂਦੇ ਹਨ, ਜਿਨ੍ਹਾਂ ਨੇ ਗੁਰੂ ਦੀ ਮਤ ਨੂੰ ਗ੍ਰਹਿਣ ਨਹੀਂ ਕੀਤਾ, ਜਿਨ੍ਹਾਂ ਨੇ ਗੁਰੂ ਦੇ ਉਪਦੇਸ਼ ਨੂੰ ਧਾਰਨ ਨਹੀਂ ਕੀਤਾ, ਗੁਰੂ ਦੇ ਸ਼ਬਦ ਦੀ ਵਿਚਾਰ ਨਹੀਂ ਕੀਤੀ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਧਾਰਨ ਨਹੀਂ ਕੀਤਾ, ਸਤਿਗੁਰੂ ਕਹਿੰਦੇ ਉਹ ਖਾਧੇ ਗਏ। ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਜਿਨ੍ਹਾਂ ਨੇ ਸੱਚੇ ਪ੍ਰਮਾਤਮਾ ਦੇ ਨਾਮ ਆਪਣੇ ਚਿੱਤ ਨੂੰ ਜੋੜਿਆ ਹੈ। ਇਸ ਵਾਸਤੇ ਸਤਿਗੁਰ ਕਹਿੰਦੇ ਹਨ ਮਨਮੁਖ ਖਾਧੇ ਗੁਰਮੁਖ ਉਬਰੇ, ਜਿਹਨੇ ਸੱਚ ਨਾਮ ਚਿਤ ਲਾਇਆ, ਵਿਣ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਗੁਰਮੁਖਾਂ ਨੂੰ, ਗੁਰੂ ਦੇ ਸਨਮੁਖ ਰਹਿਣ ਵਾਲਿਆਂ ਨੂੰ, ਗੁਰੂ ਦੀ ਸ਼ਰਨ ਵਿੱਚ ਆਉਣ ਵਾਲਿਆਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਬਿਨ ਨਾਵੈ ਜਾ ਕਮਲਾ ਫਿਰੈ। ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਸਾਰਾ ਸੰਸਾਰ ਝੱਲਾ ਹੋਇਆ ਫਿਰਦਾ ਹੈ, ਬਾਵਰਾ ਹੋਇਆ ਫਿਰਦਾ ਹੈ। ਕਿਉਂਕਿ ਜਿਵੇਂ ਝੱਲੇ ਬੰਦੇ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਖਾਣਾ, ਜੋ ਆਵੇ ਉਹ ਖਾਈ ਜਾਂਦਾ ਹੈ। ਝੱਲੇ ਬੰਦੇ ਨੂੰ ਇਹ ਨਹੀਂ ਪਤਾ, ਪਾਗਲ ਨੂੰ ਇਹ ਨਹੀਂ ਪਤਾ ਮੈਂ ਕੀ ਪਾਉਣਾ ਹੈ, ਉਹਦੇ ਸਰੀਰ ਦੇ ਕੱਪੜੇ ਫਟੇ ਹੁੰਦੇ ਹਨ, ਉਹਨੂੰ ਇਸ ਗੱਲ ਦਾ ਨਹੀਂ ਪਤਾ। ਜੋ ਹੱਥ ਵਿੱਚ ਆਇਆ ਉਹਨੇ ਦੂਜੇ ਦੇ ਮਾਰ ਦਿੱਤਾ, ਮੈਲਾ ਕੁਚੈਲਾ ਖਾਈ ਜਾਂਦਾ ਹੈ, ਬੋਲ ਕਬੋਲ ਬੋਲਦਾ, ਉਸ ਨੂੰ ਇਸ ਗੱਲ ਦਾ ਨਹੀਂ ਪਤਾ। ਸਤਿਗੁਰੂ ਕਹਿੰਦੇ ਬਿਨ ਜਿਹੜੇ ਮਨੁੱਖ ਗੁਰੂ ਦੇ ਸ਼ਬਦ ਤੋਂ ਬਾਹਰ ਹਨ, ਜਿਹੜੇ ਗੁਰੂ ਦੇ ਸ਼ਬਦ ਨੂੰ ਹਿਰਦੇ ਅੰਦਰ ਨਹੀਂ ਵਸਾਉਂਦੇ, ਗੁਰੂ ਦੇ ਸ਼ਬਦ ਤੋਂ ਬਿਨਾਂ ਸਾਰਾ ਸੰਸਾਰ ਝੱਲਾ ਹੋਇਆ ਫਿਰਦਾ ਹੈ। ਇਸ ਵਾਸਤੇ ਸਤਿਗੁਰੂ ਕਹਿੰਦੇ ਹਨ, ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਕਿ ਇਸ ਪ੍ਰਮਾਤਮਾ ਨੇ ਕਿਰਪਾ ਕੀਤੀ ਹੈ, ਇਹ ਮਾਇਆ ਵੀ ਉਹਨੇ ਪੈਦਾ ਕੀਤੀ, ਲੇਕਿਨ ਸਮਝ ਉਹਨੂੰ ਆਉਂਦੀ ਜਿਹੜਾ ਗੁਰੂ ਦੀ ਸ਼ਰਨ ਵਿੱਚ ਪੈਂਦਾ ਹੈ। ਸਤਿਗੁਰੂ ਕਹਿੰਦੇ ਇਹ ਹੁਕਮ ਕਰ ਸ੍ਰਿਸ਼ਟ ਉਪਾਈ, ਇਹ ਹੁਕਮ ਦੇ ਕੇ ਪ੍ਰਮਾਤਮਾ ਨੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ। ਗੁਰ ਪ੍ਰਸਾਦੀ ਬੂਝੋ ਭਾਈ। ਸਤਿਗੁਰੂ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਇਸ ਗੱਲ ਦੀ ਸਮਝ ਆਵੇਗੀ, ਇਸ ਗੱਲ ਦਾ ਪਤਾ ਗੁਰੂ ਦੀ ਕਿਰਪਾ ਨਾਲ ਲੱਗੇਗਾ। ਸਤਿਗੁਰੂ ਕਹਿੰਦੇ ਸਦਾ ਰਹੋ ਹਰ ਕੀ ਸਰਨਾਈ, ਜਿਹੜੇ ਸਦਾ ਹੀ ਪ੍ਰਮਾਤਮਾ ਦੀ ਸ਼ਰਨ ਵਿੱਚ ਪੈ ਰਹਿੰਦੇ ਹਨ, ਜਿਹੜੇ ਸਦਾ ਹੀ ਗੁਰੂ ਦੇ ਸ਼ਬਦ ਨੂੰ ਹਿਰਦੇ ਅੰਦਰ ਵਸਾ ਕੇ ਰੱਖਦੇ ਹਨ, ਸਤਿਗੁਰੂ ਕਹਿੰਦੇ ਉਹਨਾਂ ਦੇ ਉੱਤੇ ਇਹ ਜਿਹੜੀ ਮਾਇਆ ਦੀ ਮਮਤਾ ਹੈ, ਇਹ ਮਾਇਆ ਆਪਣਾ ਜ਼ੋਰ ਨਹੀਂ ਪਾਉਂਦੀ। ਕਿਉਂਕਿ ਜਿੱਥੇ ਗੁਰੂ ਦਾ ਸ਼ਬਦ ਹੋਵੇ, ਗੁਰੂ ਦੇ ਸ਼ਬਦੀ ਵਿਚਾਰ ਵਸਦੀ ਹੋਵੇ, ਉੱਥੇ ਫਿਰ ਗੁਰੂ ਦੇ ਸ਼ਬਦੀ ਵਿਚਾਰ ਦੇ ਪ੍ਰਭਾਵ ਦੇ ਕਾਰਨ ਇਹ ਮਾਇਆ ਦੀ ਮਮਤਾ ਉੱਥੇ ਜ਼ੋਰ ਨਹੀਂ ਪਾਉਂਦੀ। ਸਤਿਗੁਰ ਕਹਿੰਦੇ ਇਸ ਵਾਸਤੇ ਕਿ ਸਦਾ ਰਹੋ ਹਰ ਕੀ ਸਰਨਾਈ, ਸਦਾ ਪਰਮਾਤਮਾ ਦੀ ਸ਼ਰਨ ਵਿੱਚ ਰਹੋ। ਸੋ ਪੰਡਤ ਜੋ ਤਿਨਾਂ ਗੁਣਾਂ ਕੀ ਪੰਡ ਉਤਾਰੇ। ਅਸਲ ਪੰਡਤ ਉਹ ਹੈ ਜਿਹੜਾ ਤਿੰਨਾਂ ਗੁਣਾਂ ਦੀ ਪੰਡ, ਜਿਹੜੀ ਪੰਡ ਭਾਰ ਹੈ, ਆਪਣੇ ਸਿਰ ਤੋਂ ਉਤਾਰ ਦਿੰਦਾ ਹੈ। ਜਿਹੜਾ ਤਿੰਨਾਂ ਗੁਣਾਂ ਤੋਂ ਨਿਰਲੇਪ ਹੈ, ਰਜੋ ਗੁਣੀ, ਤਮੋ ਗੁਣੀ, ਸਤੋ ਗੁਣੀ, ਜਿਨ੍ਹਾਂ ਉੱਤੇ ਇਹ ਤਿੰਨਾਂ ਗੁਣਾਂ ਦਾ ਪ੍ਰਭਾਵ ਨਹੀਂ, ਜਿਨ੍ਹਾਂ ਉੱਤੇ ਤਿੰਨ ਗੁਣ ਨਿਰਲੇਪ ਹਨ, ਉਹਨਾਂ ਨੂੰ ਚੌਥਾ ਪਦ ਮਿਲ ਜਾਂਦਾ ਹੈ। ਸਤਿਗੁਰ ਕਹਿੰਦੇ ਅਸਲ ਪੰਡਤ ਉਹ ਹੈ, ਵਿਦਵਾਨ ਉਹ ਹੈ ਜੋ ਤਿੰਨਾਂ ਗੁਣਾਂ ਦੀ ਪੰਡ ਨੂੰ ਉਤਾਰਦਾ ਹੈ। ਅਣਦਿਨ ਏਕੋ ਨਾਮ ਵਖਾਣੇ, ਅਣਦਿਨ ਤੋਂ ਭਾਵ ਹੈ ਰਾਤ ਦਿਨ ਹੀ ਜਿਹੜਾ ਇੱਕ ਪ੍ਰਮਾਤਮਾ ਦੇ ਨਾਮ ਨੂੰ ਯਾਦ ਕਰਦਾ ਹੈ, ਆਪਣੀ ਰਸਨਾ ਦੇ ਨਾਲ ਇੱਕ ਪ੍ਰਮਾਤਮਾ ਦਾ ਨਾਮ ਜਪਦਾ ਹੈ। ਤੇ ਸਤਿਗੁਰ ਕਹਿੰਦੇ ਸਤਿਗੁਰ ਕੀ ਉਹ ਦੀਖਿਆ ਲੇ। ਇਹ ਮਾਇਆ ਦੀ ਮਮਤਾ ਕਿਹਦੇ ਉੱਤੇ ਪ੍ਰਭਾਵ ਨਹੀਂ ਪਾਉਂਦੀ? ਜਿਹੜਾ ਮਨੁੱਖ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੀ ਦੀਖਿਆ ਲੈਂਦਾ ਹੈ। ਦੀਖਿਆ ਤੋਂ ਭਾਵ ਦੀਖਿਆ ਦਾਨ ਕਾਹਦਾ? ਪਰ ਗੁਰੂ ਦੀ ਸਿੱਖਿਆ ਦਾ, ਗੁਰੂ ਦੀ ਸਿੱਖਿਆ ਨੂੰ ਹਿਰਦੇ ਅੰਦਰ ਵਸਾਉਣਾ, ਗੁਰੂ ਕੋਲੋਂ ਇਹ ਦੀਖਿਆ ਲੈਣੀ, ਗੁਰੂ ਦਾ ਉਪਦੇਸ਼ ਸੁਣਨਾ। ਸਤਿਗੁਰੂ ਕਹਿੰਦੇ ਸਤਿਗੁਰ ਆਗੇ ਸੀਸ ਧਰੇ, ਤੇ ਜਿਹਨੇ ਗੁਰੂ ਦੀ ਸਿੱਖਿਆ ਧਾਰਨ ਕਰ ਲਈ ਉਹ ਫਿਰ ਗੁਰੂ ਦੇ ਚਰਨਾਂ ਵਿੱਚ ਆਪਣਾ ਸੀਸ ਨਵਾਉਂਦਾ ਹੈ। ਉਹ ਤਾਂ ਇਹੋ ਕਹਿੰਦਾ, ਅਬ ਹਮ ਚੱਲੇ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਐ ਪ੍ਰਮਾਤਮਾ, ਤੇਰੇ ਹੱਥ ਦੇ ਅੰਦਰ ਅਸੀਂ ਤੇਰੇ ਕੋਲ ਆ ਗਏ ਹਾਂ, ਜਿੱਦਾਂ ਤੂੰ ਸਾਨੂੰ ਵਰਤਣਾ ਹੈ ਵਰਤ, ਸਾਡਾ ਸੀਸ ਤੇਰੇ ਚਰਨਾਂ ਦੇ ਅੰਦਰ ਹੈ। ਸੀਸ ਧਰਨ ਤੋਂ ਭਾਵ ਇਹੋ ਹੀ ਹੈ, ਅਸੀਂ ਗੁਰੂ ਸਾਹਿਬ ਚਰਨਾਂ ਨੂੰ ਸੀਸ ਝੁਕਾਉਂਦੇ ਹਾਂ। ਸੀਸ ਝੁਕਾਉਣ ਤੋਂ ਭਾਵ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ, ਹੈ ਬੇਣੀ ਪੰਡਤ ਜੀ, ਐਸਾ ਪੰਡਤ ਜਿਹੜਾ ਵਿਦਵਾਨ ਹੈ ਉਹ ਰੱਬ ਦੇ ਘਰ ਦੇ ਅੰਦਰ ਪ੍ਰਵਾਨ ਹੋ ਜਾਂਦਾ ਹੈ। ਇਹ ਬਚਨ ਕੇਵਲ ਬੇਣੀ ਪੰਡਤ ਵਾਸਤੇ ਨਹੀਂ, ਇਹ ਗੁਰੂ ਦਾ ਉਪਦੇਸ਼ ਸਾਡੇ ਵਾਸਤੇ ਵੀ ਹੈ। ਅਸੀਂ ਵੀ ਆਪਣੇ ਮਨ ਦੀ ਵਿਚਾਰ ਕਰਨੀ ਹੈ। ਜਿਵੇਂ ਸਤਿਗੁਰ ਕਹਿੰਦੇ ਪੰਡਤ ਇਸ ਮਨ ਕਾ ਕਰੋ ਵਿਚਾਰ, ਅਸੀਂ ਵੀ ਆਪਣੇ ਮਨ ਦੀ ਵਿਚਾਰ ਕਰਕੇ ਮਨ ਨੂੰ ਗੁਰੂ ਦੇ ਸਿਧਾਂਤ ਨਾਲ ਜੋੜਨਾ ਹੈ। ਸਤਿਗੁਰ ਕਿਰਪਾ ਕਰਨ, ਗੁਰੂ ਦੇ ਬਚਨ ਸਾਡੇ ਹਿਰਦੇ ਅੰਦਰ ਵਸਣ। ਇਤਨੇ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਬਾਣੀ ਪੜ੍ਹਦੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ। ਆਓ ਭਾਈ ਹਰਨੇਕ ਸਿੰਘ ਗੁਰਨੇਕ ਸਿੰਘ ਜੀ, ਉਹਨਾਂ ਪਾਸੋਂ ਗੁਰਬਾਣੀ ਕੀਰਤਨ ਸਰਵਣ ਕਰੀਏ। ਸਤਿਗੁਰ ਦੀਆਂ ਅਸੀਸਾਂ ਨੂੰ ਮਾਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।